ਸਮਤ ਸਤਾਰਾਂ ਸੌ ਤੇ ਬੱਤੀ, ਮੱਘਰ ਦਾ ਦਿਨ ਗਿਆਰਾਂ, ਹਿੰਦੂ ਧਰਮ ਬਚਾਵਣ ਬਦਲੇ ਆ ਗਈਆਂ ਸਰਕਾਰਾਂ।
ਓ ਚੌਂਕ ਚਾਂਦਣੀ ਵਿੱਚ ਸੀ ਬੈਠੇ ਆ ਤੇਗਾਂ ਦੀ ਛਾਵੇਂ, ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਸਮਤ ਸਤਾਰਾਂ ਸੌ ਤੇ ਬੱਤੀ, ਮੱਘਰ ਦਾ ਦਿਨ ਗਿਆਰਾਂ, ਹਿੰਦੂ ਧਰਮ ਬਚਾਵਣ ਬਦਲੇ ਆ ਗਈਆਂ ਸਰਕਾਰਾਂ।
ਓ ਚੌਂਕ ਚਾਂਦਣੀ ਵਿੱਚ ਸੀ ਬੈਠੇ ਆ ਤੇਗਾਂ ਦੀ ਛਾਵੇਂ, ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਹੋ ਗਏ ਝੱਟ ਜਲਾਦ ਸੀ ਇਕੱਠੇ, ਛੁਰੀਆਂ ਹੱਥ ਵਿੱਚ ਫੜ ਕੇ, ਮੁੱਲਾ ਕਾਜ਼ੀਆਂ ਤੇ ਮਲਾਣਿਆਂ ਗੋਸ਼ਤ ਖਾ ਲਿਆ ਤੜਕੇ।
ਓ ਪਾਣ ਚੂਪ ਕੇ ਸੁੱਟ ਰਹੇ ਸੀ ਧਰਤੀ ਵੱਲ ਨਿਵਾਵੇ, ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਵੇਂਦੇ ਰਹੇ ਸੀ ਲਾਲਚ ਭਾਵੇਂ ਨਾਵਾਂ ਗੁਰ ਨਾ ਮੰਨਿਆ, ਆ ਕੇ ਵਿੱਚ ਚੁਰਾਹੇ ਦੇ ਸੀ ਠੂਠਾ ਪਾਪ ਦਾ, ਠੂਠਾ ਪਾਪ ਦਾ, ਠੂਠਾ ਪਾਪ ਦਾ ਭੰਨਿਆ।
ਓ ਪਾਉਂਦੇ ਸੀ ਮਸਟੰਡੇ ਜੱਫੀਆਂ ਵਿੱਚ ਖੁਸ਼ੀ ਦੇ ਪਾਵੇ, ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ, ਬਣ ਗਏ ਸਤਿਗੁਰ, ਬਣ ਗਏ ਸਤਿਗੁਰ ਨਾਵੇਂ।
ਵਿੱਚ ਖੁਸ਼ੀ ਦੇ ਭੁੰਨੇ ਬੱਕਰੇ ਲੱਖਾਂ ਗਏ ਮਕਾਏ, ਵੇਖਣ ਵਾਸਤੇ ਲੋਕ ਤਮਾਸ਼ਾ ਚੱਲ ਕੇ ਦੂਰੋਂ ਆਏ।
ਓ ਧਰਮੀ ਬੰਦੇ ਉਸ ਜਗ੍ਹਾ ਤੇ ਦਿਸਦੇ ਟਾਵੇਂ ਟਾਵੇਂ, ਤੇਗ ਬਹਾਦਰ ਹਿੰਦ।
ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਸਭ ਧਰਮਾਂ ਦਾ ਝੰਡਾ ਗੱਡਿਆ ਚੌਕ ਚਾਂਦਣੀ ਅੰਦਰ, ਸ਼ਾਂਤਮਈ ਦਾ ਮਾਰ ਕੇ ਗੋਲਾ ਢਾਤਾ ਮਹਿਲ ਕਲੰਦਰ।
ਓ ਜ਼ਾਲਮ ਲਾ ਕੇ ਜ਼ੋਰ ਸੀ ਥੱਕਿਆ, ਲੰਮੇ ਕਰ ਪਰਛਾਵੇਂ। ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਮਹੱਲੇ ਨੌਵੇਂ ਵਾਲੀ ਪਹਿਲਾਂ ਫੇਰ ਗੁੰਦੀ ਸੀ ਮਾਲਾ, ਆਪਣਾ ਸੀਸ ਕਟਾ ਕੇ ਬਣਿਆ ਹਿੰਦੂਆਂ ਦਾ ਰਖ, ਹਿੰਦੂਆਂ ਦਾ ਰਖ, ਹਿੰਦੂਆਂ ਦਾ ਰਖਵਾਲਾ।
ਓ ਬਿਨਾਂ ਤੇਗ ਮੈਦਾਨ ਨੂੰ ਜਿੱਤਿਆ, ਖੜਿਆ ਨਾ ਕੋਈ ਸਾਵੇਂ। ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ, ਬਣ ਗਏ ਸਤਿਗੁਰ, ਬਣ ਗਏ ਸਤਿਗੁਰ ਨਾਵੇਂ।
ਸ਼ਰਾ ਦੇ ਸਿਰ ਤੇ ਪਾ ਕੇ ਮਿੱਟੀ ਬਣ ਗਏ ਹਿੰਦ ਦੀ ਚਾਦਰ, ਸਾਰਿਆਂ ਮੁਖੋਂ ਸ਼ਬਦ ਸੀ ਨਿਕਲਿਆ ਧੰਨ ਗੁਰੂ ਤੇਗ ਬਹਾਦਰ।
ਓ ਪਰਦੇ ਢੱਕ ਲੈ ਨਾਵੇਂ ਸਤਿਗੁਰ, ਲਾ ਕੇ ਗਲ ਦਿਖਾਵੇਂ। ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ ਨਾਵੇਂ।
ਹਿੰਦੂ ਧਰਮ ਬਚਾ ਲਿਆ ਦਾਤੇ, ਮੌਜੀ ਗਾਉਂਦਾ ਏ ਵਾਰਾਂ, ਮੁਗਲ ਰਾਜ ਦੇ ਥੰਮ ਡਿੱਗ ਪਏ, ਹੋ ਗਈਆਂ ਸੀ ਹਾਰਾਂ।
ਓ ਜਿਸ ਕਾਵਿ ਦਾ ਅਸਰ ਨਾ ਕੋਈ, ਕਿਉਂ ਮੌਜੀ ਜੀ ਗਾਵੇ। ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਸਤਿਗੁਰ, ਬਣ ਗਏ ਸਤਿਗੁਰ, ਬਣ ਗਏ ਸਤਿਗੁਰ ਨਾਵੇਂ।